ਆਇਆ ਗੋਪਾਲ ਸਾਡੇ।
ਹੱਕਵੀਆਂ
ਅਸੀਂ ਕਰਾਂ ਚਾਅ, ਜਿਵੇਂ ਮੇਰਾ ਵੀਰ ਪਿਆਰ, ਵੀਰ ਪਿਆਰ, ਦੇ ਦੋ ਲੜੀਆਂ ਦੋ ਸਿੱਖਾਂ ਦੁਆਲੇ ਖੜੀਆਂ।
ਖੋਲ ਮਾਤਾ ਹੱਟੜੀ, ਮੈਂ ਪੂਜਾਂ ਤੇਰੀ ਪੱਟੜੀ, ਮੈਂ ਪੂਜਾਂ
ਤੇਰੇ ਪੈਰ, ਨਿਰੰਜਨ ਸਾਡੀ ਕਾਇਆ, ਸਿਰ ਟੱਪੇ ਲਾਉਂਦੀ ਮਾਇਆ। ਹਰ ਗੋਬਿੰਦ ਸਾਡੇ ਆਇਆ ਗੋਪਾਲ ਸਾਡੇ। ਮੇਰੀ ਸਾਂਝੀ ਤਾਂ ਮੰਗਦੀ ਹਰਾ ਹਰਾ ਗੋਬਰ, ਮੈਂ ਕਿੱਥੋਂ ਤੋਂ ਲਿਆਵਾਂ ਸਾਂਝੀ ਹਰਾ ਹਰਾ ਗੋਬਰ। ਵੀਰ ਤਾਂ ਮੇਰਾ ਗਊਆਂ ਦਾ ਮਾਲੀ, ਮੈਂ ਉੱਥੋਂ ਤੋਂ ਲਿਆਵਾਂ ਸਾਂਝੀ ਹਰਾ ਹਰਾ ਗੋਬਰ। ਮੇਰੀ ਸਾਂਝੀ ਦੇ ਆਲੇ ਦੁਆਲੇ ਸੱਤ ਅੱਠ ਸਤਨਾਮ, ਮੈਂ ਤੈਨੂੰ ਪੂਜਾਂ ਸਾਂਝੀ ਕਹਿ ਤੇਰੀਆ ਸਤਨਾਮ। ਸੱਤਾਂ ਦਾ ਪਿਆਰ ਚਾਵਾਂ, ਸੋਲਾਂ ਦੀ ਵਧਾਈ ਆਰਤੀ ਵੀ ਆਰਤੀ ਮਾਤਾ ਨੀ ਡੰਡੀ ਸੁਣੋ ਨੀ ਬਹੂਓ, ਅੰਤ ਨੇ ਸਾਡੇ ਵੀਰਨ ਬਦਰੀਓ ਰਿੰਨੀ ਸੀ ਦੇ ਦਲਵਾਈ ਵਿੱਚ ਬੈਠੀ ਸਾਂਝੀ ਮਾਈ।
ਦਾ ਫੁੱਲ ਸਾਡੇ ਪਿੰਨਿਆ। ਆਰੇ ਅੰਦਰ ਆ।